ਪੁੱਛਦਾ ਜੇ ਹਣ ਲਾਉਂਦੀ ਮਿੰਟ ਵੇ, ਕਿੰਨੇ ਤਾਂ ਮੈਂ ਦਿੱਤੇ ਸੀਗੇ ਹਿੰਟ ਵੇ ਤੇਰੇ ਪਿਛਲੇ।
ਹਾਂਜੀ ਦੋਸਤੋ, ਤੁਸੀਂ ਸੋਸ਼ਲ ਮੀਡੀਆ ਅਕਾਊਂਟ ਉੱਪਰ ਅਕਸਰ ਹੀ ਗੰਦਮੰਦ ਵੀਡੀਓ ਜ਼ਰੂਰ ਦੇਖੀਆਂ ਹੋਣਗੀਆਂ। ਬਾਕੀ ਦੋਸਤੋ, ਤੁਹਾਡੇ ਅੱਗੇ ਇੱਕ ਵੱਡੀ ਖਬਰ ਲੈ ਕੇ ਸਾਹਮਣੇ ਆਏ ਹਾਂ। ਤੁਸੀਂ ਚੱਲਦੀ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਇੱਕ ਜੀਜਾ ਸਾਲੀ ਜੋ ਕਿ ਹੈ ਵਿਆਹ ਦੇ ਵਿੱਚ ਡਾਂਸ ਕਰਦੇ ਨਜ਼ਰ ਆ ਰਹੇ ਹਨ, ਹਿੱਕ ਦੇ ਨਾਲ ਹਿੱਕ ਭਿੜਾਉਂਦੇ ਜੋ ਕਿ ਨਜ਼ਰ ਆ ਰਹੇ ਹਨ ਕਿ ਲੋਕਾਂ ਵੱਲੋਂ ਉਹਨਾਂ ਨੂੰ ਜੋ ਕਿ ਕਾਫੀ ਜ਼ਿਆਦਾ ਗੰਦਮੰਦ ਬੋਲਿਆ ਜਾ ਰਿਹਾ ਹੈ। ਬਾਕੀ ਦੋਸਤੋ, ਲੋਕ ਜੋ ਕਿ ਉਸ ਵਿਆਹ ਦੇ ਵਿੱਚ ਪਹੁੰਚੇ ਨੇ, ਸਾਰੇ ਉਹਨਾਂ ਨੂੰ ਵੇਖ ਕੇ ਹੱਕੇ ਬੱਕੇ ਰਹਿ ਜਾਂਦੇ ਨੇ ਕਿ ਉਹ ਕਿਸ ਤਰ੍ਹਾਂ ਦਾ ਕਿਵੇਂ ਡਾਂਸ ਕਰ ਰਹੇ ਹਨ। ਜਿਵੇਂ ਕਿ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀ ਵਿਆਹ ਦੇ ਵਿੱਚ ਜਾ ਕੇ ਡੀਜੇ ਉੱਪਰ ਜੋ ਕਿ ਸਟੇਜ ਉੱਪਰ ਚੜ੍ਹ ਕੇ ਜੋ ਕਿ ਕਾਫੀ ਡਾਂਸ ਕਰਦੇ ਨੇ, ਜੋ ਕਿ ਮਨੋਰੰਜਨ ਕਰਦੇ ਨੇ। ਬਾਕੀ ਦੋਸਤੋ, ਤੁਸੀਂ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਇੱਕ ਜੀਜਾ ਸਾਲੀ ਵੱਲੋਂ ਕਿੱਦਾਂ ਦਾ ਡਾਂਸ ਕੀਤਾ ਜਾ ਰਿਹਾ ਹੈ। ਬਾਕੀ ਦੋਸਤੋ, ਲੋਕਾਂ ਵੱਲੋਂ ਵੀ ਉਹਨਾਂ ਨੂੰ ਕਾਫੀ ਜ਼ਿਆਦਾ ਭੱਦੇ ਕਮੈਂਟ ਕੀਤੇ ਜਾ ਰਹੇ ਹਨ ਕਿ ਤੁਸੀਂ ਜੋ ਕਿ ਪੰਜਾਬ ਦਾ ਫਿਊਚਰ ਖਰਾਬ ਕਰ ਰਹੇ ਹੋ, ਕਿ ਲੋਕ ਤੁਹਾਨੂੰ ਬੱਚੇ ਤੁਹਾਡੇ ਕੋਲੋਂ ਕੀ ਸੇਧ ਲੈਣਗੇ। ਬਾਕੀ ਦੋਸਤੋ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।